ਪਹਿਲੀ ਮਜ਼ੇਦਾਰ ਪਹੇਲੀ, ਉਹ ਕੌਣ ਹੈ ਜੋ ਗੂੰਗਾ, ਬੋਲਾ ਅਤੇ ਅੰਨ੍ਹਾ ਹੈ, ਪਰ ਹਮੇਸ਼ਾ ਸੱਚ ਬੋਲਦਾ ਹੈ? ਇਸ ਦਾ ਸਹੀ ਜਵਾਬ ਹੈ ਸੀਸਾ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਪਾਣੀ ਹੈ ਲੇਕਿਨ ਉਸੇ ਸੂਰਜ ਵੀ ਨਹੀਂ ਸੁਕਾ ਸਕਦਾ? ਇਸ ਦਾ ਸਹੀ ਜਵਾਬ ਹੈ ਪਸੀਨਾ। ਤੀਸਰੀ ਪਹੇਲੀ, ਉਹ ਚੀਜ਼ ਕੀ ਹੈ ਕਿ ਕੋਈ ਚੋਰ ਚੋਰੀ ਨਹੀਂ ਕਰ ਸਕਦਾ? ਇਸ ਦਾ ਸਹੀ ਜਵਾਬ ਹੈ ਆਪ ਦਾ ਗਿਆਨ। ਚੌਥੀ ਪਹੇਲੀ, ਉਹ ਕਿਹੜਾ ਸ਼ਬਦ ਹੈ ਜੋ ਅਸੀਂ ਲਿਖ ਸਕਦੇ ਹਾਂ ਪਰ ਪੜ੍ਹ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਨਹੀਂ। ਪੰਜਵੀਂ ਪਹੇਲੀ, ਮਨੁੱਖੀ ਸਰੀਰ ਦਾ ਕਿਹੜਾ ਹਿੱਸਾ ਹਨੇਰਾ ਹੋਣ ਤੇ ਵੱਡਾ ਹੋ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਅੱਖਾਂ ਦੀ ਪੁਤਲੀ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਤੋਂ ਤੁਸੀਂ ਸਭ ਕੁਝ ਲੈਂਦੇ ਹੋ, ਫਿਰ ਵੀ ਕੁਝ ਬਚਦਾ ਹੈ? ਇਸ ਦਾ ਸਹੀ ਜਵਾਬ ਹੈ ਸਭ ਕੁਝ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸੁੱਕਣ ਵੇਲੇ ਗਿੱਲੀ ਹੋ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਪਸੀਨਾ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸਿਰਫ਼ ਵਧਦੀ ਹੈ, ਘਟਦੀ ਨਹੀਂ? ਇਸ ਦਾ ਸਹੀ ਜਵਾਬ ਹੈ ਉਮਰ। ਨੌਵੀਂ ਪਹੇਲੀ, ਉਹ ਕਿਹੜਾ ਪੰਛੀ ਹੈ ਜੋ ਕਦੇ ਆਲ੍ਹਣਾ ਨਹੀਂ ਬਣਾਉਂਦਾ?
ਇਸ ਦਾ ਸਹੀ ਜਵਾਬ ਹੈ ਕੋਇਲ। ਦਸਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਸਾਰਾ ਸਾਲ ਵਰਤਦੇ ਹਾਂ ਅਤੇ ਫਿਰ ਸੁੱਟ ਦਿੰਦੇ ਹਾਂ? ਇਸ ਦਾ ਸਹੀ ਜਵਾਬ ਹੈ ਕੈਲੰਡਰ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।